ਕਈ ਯੂ ਟਰਨ ਮਾਰਨ ਤੋਂ ਬਾਅਦ ਸਿੱਧੂ ਜੋੜਾ ਅੱਜਕੱਲ ਕਾਂਗਰਸ 'ਚ ਆ। ਸਾਡੇ ਨਾਲ ਨਵਜੋਤ ਕੌਰ ਸਿੱਧੂ ਨੂੰ, ਉਹਨਾਂ ਤੋਂ ਪੁੱਛਦੇ ਆ ਕਿ ਕਾਂਗਰਸ 'ਚ ਉਹਨਾਂ ਦੀ ਕੀ ਸਥਿਤੀ ਹੈ ਤੇ ਮਾਝੇ 'ਚ ਕਾਂਗਰਸ ਦਾ ਕੀ ਹਾਲ ਆ। ਮੈਡਮ, ਸਭ ਤੋਂ ਪਹਿਲਾ ਸਵਾਲ ਜੋ ਲੋਕ ਅਕਸਰ ਕਰਦੇ ਨੇ ਕਿ ਗਿਰਗਟ ਵਾਂਗੂ ਰੰਗ ਕਾਫੀ ਬਦਲੇ, ਬੀਜੇਪੀ ਤੋਂ ਬਾਅਦ ਆਮ ਆਦਮੀ ਸੋਚਿਆ, ਆਮ ਆਦਮੀ ਤੋਂ ਬਾਅਦ ਕਾਂਗਰਸ, ਹੁਣ ਕਾਂਗਰਸ ਸੂਟ ਕਰ ਰਹੀ ਹੈ, ਕਾਂਗਰਸ ਠੀਕ ਹੈ?
ਅਸੀਂ ਕੋਈ ਰੰਗ ਹੀ ਨਹੀਂ ਬਦਲਿਆ। ਪਹਿਲੀ ਗੱਲ, ਅਸੀਂ ਸ਼ੁਰੂ ਤੋਂ ਕਿਹਾ ਕਿ ਅਸੀਂ ਪੰਜਾਬ ਦੇ ਤੇ ਅਸੀਂ ਪੰਜਾਬ ਦੇ ਭਲੇ ਲਈ ਜਿੱਥੇ ਸਾਨੂੰ ਲੱਗਿਆ, ਪਹਿਲੇ ਦਿਨ ਤੋਂ ਇਹੀ ਗੱਲ ਸੀ, ਅਕਾਲੀ ਚੋਰ, ਅਕਾਲੀਆਂ ਦੇ ਨਾਲ ਬਿਲਕੁਲ ਨਹੀਂ ਬਣਦੀ, ਲੋਕ ਪੰਜਾਬ ਨੂੰ ਲੁੱਟਦੇ ਐ। ਸੋ ਹਰ ਉਹ ਸਰਕਾਰ ਜਿਹੜੀ ਲੱਗਿਆ ਪੰਜਾਬ ਨੂੰ ਲੁੱਟਣ ਲਈ ਆਈ ਹੈ, ਦੂਜੀ ਆਮ ਆਦਮੀ ਆਈ, ਲੁੱਟਣ ਆਈ, ਦਿੱਲੀ ਤੋਂ ਰੂਲ ਕਰਨ ਆਈ, ਵੋਲੰਟੀਅਰਸ ਦੁਖੀ, ਸਾਰੀ ਸਪਲਿਟ ਹੋ ਗਈ। ਤਾਂ ਆਈਡੀਅਲ ਪਲੇਟਫਾਰਮ ਰਹੀ ਕਾਂਗਰਸ ਗਿਆ। ਤਾਂ ਸ਼ੁਰੂ ਤੋਂ ਕਿਹਾ ਸੀ ਕਿ ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬੀਆਂ ਲਈ ਹਾਂ। ਨਹੀਂ ਤਾਂ ਮੋਦੀ ਜੀ ਤਾਂ ਮੰਤਰੀ ਬਣਾ ਰਹੇ ਸੀਗੇ, ਫਿਰ ਦਿੱਲੀ ਚਲੇ ਜਾਂਦੇ, ਬਣ ਜਾਂਦੇ।
ਸਿੱਧੂ ਸਾਹਿਬ ਕਾਫੀ ਕਾਂਗਰਸ ਪਾਰਟੀ ਦੇ ਸਵਾਲ ਖੜੇ ਕਰਦੇ ਰਹੇ ਨੇ ਕਿ ਚੁਰਾਸੀ ਦਾ ਕਤਲੇਆਮ ਕਾਂਗਰਸ ਨੇ ਕੀਤਾ, ਨਾ ਭੁੱਲਣ ਯੋਗ ਆ, ਨਾ ਮਾਫੀ ਯੋਗ ਆ, ਉਸੇ ਕਾਂਗਰਸ ਪਾਰਟੀ ਦਾ ਹਿੱਸਾ ਬਣੇ ਹੋ ਤੁਸੀਂ।
ਜਿਹੜੇ ਅਕਾਲੀਆਂ ਦੇ ਨਾਲ ਅਸੀਂ ਉਹਨਾਂ ਦੇ ਨਾਲ ਰਹਿੰਦੇ, ਫਿਰ ਜਿਹੜੀ ਅਕਾਲੀ ਦਲ ਨੂੰ ਅਸੀਂ ਗਾਲਾਂ ਕੱਢਦੇ ਰਹੇ ਵੀ ਇਹ ਚੋਰ ਹੈ, ਪੰਜਾਬ ਨੂੰ ਠੱਗ ਕੇ ਲੈ ਗਏ, ਪੰਜਾਬ ਦਾ ਸੱਤਿਆਨਾਸ਼ ਕਰਤਾ। ਸਾਡੀ ਸਭ ਤੋਂ ਜ਼ਿਆਦਾ ਲੜਾਈ ਅਕਾਲੀ ਦਲ ਨਾਲ ਰਹੀ, ਇਹਨਾਂ ਤੋਂ ਅਲੱਗ ਹੋ ਜਾਓ। ਤੇ ਜੇ ਸਾਡੀ ਸਰਕਾਰ ਨੇ ਵੀ ਇਹਨਾਂ ਤੋਂ ਅਲੱਗ ਹੋਣਾ ਠੀਕ ਨਹੀਂ ਸਮਝਿਆ, ਉਹ ਕਹਿੰਦੇ ਅਸੀਂ ਇਮਾਨਦਾਰ ਹਾਂ, ਤੇ ਇਮਾਨਦਾਰ ਕਾਹਦੇ ਆ?
ਇਹਦਾ ਮਤਲਬ ਜੋ ਪੋਲਿਟਿਕਸ ਆਫ ਕਨਵੀਨੀਅੰਸ ਆ, ਜੋ ਤੁਹਾਨੂੰ ਠੀਕ ਲੱਗਿਆ ਉਹ ਠੀਕ ਹੈਗਾ।
ਸਾਨੂੰ ਸਿਰਫ ਪੰਜਾਬ ਦੇ ਭਲੇ ਲਈ, ਸਾਨੂੰ ਕੋਈ ਪੋਲਿਟਿਕਸ ਚ ਆ ਕੇ ਕੋਈ ਫਾਈਨੈਂਸ਼ੀਅਲ ਕੋਈ ਫਾਇਦਾ ਨਹੀਂ ਹੈ। ਅਸੀਂ ਪੰਜਾਬ ਦੇ ਲਈ ਆਪਣਾ ਜੀਵਨ ਸਮਰਪਿਤ ਕਰਨਾ ਚਾਹੁੰਦੇ ਹਾਂ, ਜੇ ਪੰਜਾਬ ਦਾ ਭਲਾ ਅਸੀਂ ਕਰ ਸਕੀਏ। ਇਸ ਲਈ ਬੜਾ ਰਾਉਂਡ ਕਲੀਅਰ ਹੈ, ਕੋਈ ਬੰਦਾ ਜ਼ਿੰਦਗੀ 'ਚ ਨਾ ਰਾਜ ਸਭਾ ਛੱਡੇ, ਨਾ ਮੰਤਰੀਆਂ ਛੱਡੇ, ਨਾ ਪਹਿਲਾਂ ਲੋਕ ਸਭਾ ਵੇਲੇ ਐਮਪੀਸ਼ਿਪ ਛੱਡੇ, ਉਦੋਂ ਵੀ ਮਿਨਿਸਟਰ ਬਣ ਜਾਣਾ ਸੀ। ਕੋਈ ਬੰਦਾ ਅੱਜ ਤੱਕ ਮੈਨੂੰ ਮਿਨਿਸਟਰੀਜ਼ ਦਿਖਾ ਦਿਓ।
ਪਰ ਇਹ ਤਾਂ ਕਿਹਾ ਜਾਂਦਾ ਨਾ ਕਿ ਸੱਤਾ ਦਾ ਵੀ ਇੱਕ ਨਸ਼ਾ ਹੁੰਦਾ, ਪਾਵਰ ਡਰੰਕ ਜਦੋਂ ਆਪਾਂ ਕਹਿੰਦੇ ਆ, ਸੱਤਾ ਦਾ ਵੀ ਇੱਕ ਨਸ਼ਾ ਹੁੰਦਾ, ਫਾਈਨਾਂਸ ਦਾ ਮਸਲਾ ਨਹੀਂ। ਸੱਤਾ ਦੇ ਨਸ਼ੇ ਲਈ ਤੁਹਾਨੂੰ ਲੱਗਿਆ ਕਿ ਕਾਂਗਰਸ ਜ਼ਰੂਰੀ ਹੈ ਕਿਉਂਕਿ ਕਾਂਗਰਸ ਸੱਤਾ 'ਚ ਆ ਰਹੀ ਹੈ।
ਕਾਂਗਰਸ ਦਾ ਸੱਤਾ ਤਾਂ ਕਾਂਗਰਸ ਹੁਣ ਆਉਣ ਲੱਗੀ ਹੈ ਸੱਤੇ 'ਚ, ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ ਜ਼ੋਰ ਸੀ। ਜੇ ਜੇ ਸੱਤੇ ਦਾ ਲਾਲਚ ਹੁੰਦਾ ਤਾਂ ਮੋਦੀ ਸਾਹਿਬ ਨਾਲ ਦਿੱਲੀ ਬੈਠੇ ਹੁੰਦੇ, ਪੰਜਾਬ ਦਾ ਭਲਾ ਕਿਉਂ ਸੋਚਦੇ?
ਮੋਦੀ ਨਾਲ ਇਸ ਕਰਕੇ ਨਾ ਸਿੱਧੂ ਸਾਹਿਬ ਨੇ ਕਿਹਾ ਕਿਉਂਕਿ ਮੈਨੂੰ ਅਕਾਲੀਆਂ ਦੇ ਖਿਲਾਫ ਬੋਲਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਮੈਨੂੰ ਪੰਜਾਬ ਤੋਂ ਦੂਰ ਕੀਤਾ ਜਾ ਰਿਹਾ।
ਫਿਰ ਗੱਲ ਤਾਂ ਤੁਸੀਂ ਸੱਤੇ ਦੀ ਕਰ ਰਹੇ ਹੋ, ਸੱਤਾ ਦਿੱਲੀ ਨਹੀਂ ਹੈ, ਸੱਤਾ ਇਕੱਲਾ ਪੰਜਾਬ 'ਚ ਹੀ ਹੈ। ਸੱਤੇ ਦਾ ਨਸ਼ਾ ਹੁੰਦਾ ਤਾਂ ਮੋਦੀ ਨਾਲ ਅੱਜ ਮੰਤਰੀ ਹੁੰਦੇ ਦੋਨੋਂ। ਸਾਨੂੰ ਕਿਹੜਾ ਲੈਣਾ ਸੀ?
ਇੱਕ ਵਾਰ ਮੈਂ ਤੁਹਾਡਾ ਇੰਟਰਵਿਊ ਕੀਤਾ, ਤੁਸੀਂ ਕਿਹਾ ਆਮ ਆਦਮੀ ਪਾਰਟੀ ਨੂੰ ਦਸ ਚੋਂ ਅੱਠ ਵੋਟਾਂ ਜੇ ਕਹੀਏ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਪੈ ਰਹੀਆਂ, ਹੁਣ ਕਿੰਨੀਆਂ ਪੈ ਰਹੀਆਂ ਨੇ?
ਹੁਣ ਕਹਿ ਦੋ ਚਾਰ। ਹੁਣ ਉਹਨਾਂ ਨੇ ਆਪਣੀ ਗਲਤੀਆਂ ਕੀਤੀਆਂ। ਉਹ ਆਮ ਆਦਮੀ ਪਾਰਟੀ ਦੀ ਇੱਕ ਵੇਵ ਸੀ, ਸਾਰਿਆਂ ਨੂੰ ਪਤਾ ਹੈ।
ਅਕਾਲੀਆਂ ਨੂੰ ਕਿੰਨੀਆਂ ਪੈ ਰਹੀਆਂ ਨੇ?
ਅਕਾਲੀਆਂ ਨੂੰ ਦੋ, ਜ਼ੀਰੋ ਟੂ ਟੂ ਕਹਿ ਲਓ, ਤੇ ਉਹਨਾਂ ਦੀ ਗਲਤੀ ਹੈ ਇਹ ਆਮ ਆਦਮੀ ਪਾਰਟੀ।
ਮੈਡਮ, ਤੁਹਾਡੇ ਬਾਰੇ ਨਾ ਤੁਸੀਂ ਬੜਾ ਖੁੱਲ ਕੇ ਬੋਲਦੇ ਰਹੇ, ਲੋਕ ਤੁਹਾਨੂੰ ਬੜਾ ਪਿਆਰ ਵੀ ਕਰਦੇ ਆ, ਲੋਕ ਤੁਹਾਨੂੰ ਕਹਿੰਦੇ ਵਧੀਆ ਲੀਡਰ ਹੋ, ਪਰ ਜਿਹੜੇ ਤੁਸੀਂ ਯੂ ਟਰਨ ਮਾਰੇ ਉਹਨਾਂ ਤੋਂ ਲੋਕ ਬਹੁਤ ਦੁਖੀ ਹੈ ਕਿ ਮੈਡਮ ਸਿੱਧੂ ਤੋਂ ਉਮੀਦ ਨਹੀਂ ਸੀ। ਕਦੇ ਆਮ ਆਦਮੀ ਪਾਰਟੀ, ਕਦੇ ਬੀਜੇਪੀ ਦੀ ਪ੍ਰਸ਼ੰਸਾ ਕਰਤੀ, ਹੁਣ ਕਾਂਗਰਸ ਦੀ ਪ੍ਰਸ਼ੰਸਾ ਕਰ ਰਹੇ ਹੋ। ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ ਤੁਹਾਡੇ ਵਰਗੇ ਲੀਡਰਾਂ ਨੂੰ ਦੇਖ ਕੇ ਕਿ ਯਾਰ ਜਿਹੜੇ ਧੜੱਲੇਦਾਰ ਲੀਡਰ ਨੇ ਉਹ ਵੀ ਆਪਣੇ ਮੁਤਾਬਕ ਕੰਪਰੋਮਾਈਜ਼ ਕਰ ਜਾਂਦੇ।
ਤੁਸੀਂ ਮੇਰੇ ਨਾਲ ਸੜਕਾਂ ਤੇ ਚੱਲੋ, ਤੁਹਾਨੂੰ ਪਤਾ ਚੱਲ ਜੂ ਪੰਜ ਸਾਲ ਤੋਂ ਬਾਅਦ ਜੇ ਸਾਰੇ ਅਕਾਲੀ ਦਲ ਬੀਜੇਪੀ ਵਾਲਿਆਂ ਨੂੰ ਛਿੱਤਰ ਪੈ ਰਹੇ ਆ ਤਾਂ ਮੈਨੂੰ ਕਿੰਨਾ ਪਿਆਰ ਮਿਲ ਰਿਹਾ।
ਮੈਂ ਅੱਜ ਪਤਾ ਨਹੀਂ ਕਿੰਨਵੀਂ ਸੌਵੀਂ ਰੈਲੀ ਕਰ ਰਹੀ ਹਾਂ, ਪਰ ਇੱਕ ਬੰਦੇ ਨੇ ਵੀ ਇੱਕ ਥੋੜੀ ਜਿਹੀ ਵੀ ਕਿਸੇ ਨੇ ਮੇਰੇ ਨਾਲ ਉਹ ਕੀਤੀ ਹੋਵੇ, ਕੋਈ ਕਾਂਗਰਸ ਦੇ ਵਰਕਰ ਹੀ ਨਹੀਂ ਮੇਰੇ ਨਾਲ ਗਿਲਾ ਸ਼ਿਕਵਾ ਕੀਤਾ ਹੋਵੇ ਕਿ ਮੈਡਮ ਤੁਸੀਂ ਆਹ ਗਲਤ ਕੀਤਾ, ਕਿਉਂਕਿ ਮੈਂ ਹਮੇਸ਼ਾ ਪੰਜਾਬ ਲਈ ਖੜੀ ਹਾਂ। ਮੈਂ ਚਾਹੁੰਦੀ ਸੀ ਕਿ ਨਵੇਂ ਇੱਕ ਸੌ ਸਤਾਰਾਂ ਚਿਹਰੇ ਆਉਣ ਜਿਹੜੇ ਪੰਜਾਬ ਨੂੰ ਚਲਾਣ, ਪਰ ਜਦੋਂ ਉਹੀ ਚੋਰ ਨਿਕਲੇ ਤਾਂ ਫਿਰ ਮੈਂ ਇਸ ਲਈ ਕਿ ਮੈਂ ਕਿਹਾ ਵੀ ਆਮ ਆਦਮੀ ਪਾਰਟੀ ਪਾਰਟੀ ਚੰਗੀ ਹੈ ਤਾਂ ਮੈਂ ਚੋਰਾਂ ਨਾਲ ਖੜੀ ਹੋ ਜਾ।
ਪਰ ਕੀ ਇਹ ਮੰਨਿਆ ਜਾਵੇ ਲੀਡਰ ਜਿਹੜੇ, ਚਾਹੇ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਮੁਤਾਬਕ ਸਿੱਧੂ ਪਹਿਲਾਂ ਲਗਾਤਾਰ ਪੱਪੂ ਕਹਿੰਦੇ ਸੀ ਰਾਹੁਲ ਗਾਂਧੀ ਨੂੰ, ਪੱਪੂ ਸ਼ਬਦ ਵਰਤਦੇ ਸੀ, ਮਨਮੋਹਨ ਸਿੰਘ ਨੂੰ ਉਹ ਮੋਨ ਮੋਹਨ ਮੋਹਨ ਕਹਿੰਦੇ ਸੀ ਕਿ ਚੁੱਪ ਹੀ ਰਹਿੰਦੇ ਨੇ, ਬੋਲਦੇ ਹੀ ਨਹੀਂ। ਇਹਦਾ ਮਤਲਬ ਲੀਡਰ ਨੂੰ ਜੋ ਠੀਕ ਲੱਗੇਗਾ, ਜੋ ਲੀਡਰ ਲਈ ਠੀਕ ਆ, ਲੀਡਰ ਉਹੀ ਕਰੇਗਾ, ਲੋਕ ਜਿਹੜੇ ਮਰਜ਼ੀ ਖੂਹ ਖਾਤੇ ਜਾਣ।
ਜੇ ਉਹ ਚੁੱਪ ਰਹਿੰਦੇ ਸੀ ਤਾਂ ਕੀ ਕਹਿ ਕਹਿਤਾ ਵੀ ਚੁੱਪ ਰਹਿੰਦੇ ਆ ਵੀ ਨਹੀਂ ਬੋਲਦੇ ਤੇ ਪੋਲੀਟੀਕਲ ਜੇ ਨਹੀਂ, ਸਾਰਿਆਂ ਨੂੰ ਪਤਾ ਕਿ ਉਹ ਨਹੀਂ ਬੋਲਦੇ ਸੀ, ਘੱਟ ਬੋਲਦੇ ਸੀ, ਤਾਂ ਇਸ 'ਚ ਕੀ ਹੋ ਗਿਆ?
ਅੱਜ ਵੀ ਕਹਿ ਰਹੇ ਹੋ ਤੁਸੀਂ, ਹੁਣ ਕਹਿ ਰਹੇ ਹੋਗੇ
ਇਹ ਕੋਈ ਉਹੀ ਜਿਹਾ ਇਲਜ਼ਾਮ ਥੋੜੀ ਹੈ ਜੋ ਅਸੀਂ ਅਕਾਲੀ ਦਲ ਤੇ ਲਾਇਆ।
ਪੱਪੂ ਪੱਪੂ ਅੱਜ ਵੀ ਕਹੋਗੇ ਤੁਸੀਂ ਰਾਹੁਲ ਨੂੰ?
ਨਹੀਂ, ਪੱਪੂ ਪਾਪਾ ਬਣ ਸਕਦਾ। ਟਾਈਮ ਦੇ ਨਾਲ ਹਰ ਬੰਦਾ ਵੱਡਾ ਹੁੰਦਾ, ਹਰ ਬੰਦਾ ਗਰੋ ਕਰਦਾ। ਐਂਡ ਦੇਖੋ, ਨੈਚੁਰਲੀ ਉਹ ਲੀਡ ਕਰ ਰਿਹਾ, ਸਾਨੂੰ ਲੈ ਕੇ ਆਏ ਆ।
ਰਾਹੁਲ ਹੁਣ ਪੱਪੂ ਆ ਜਾਂ ਵੱਡਾ ਹੋ ਗਿਆ?
ਜਿਵੇਂ ਅਸੀਂ ਉਹਦੇ ਨਾਲ ਪਹਿਲੀ ਵਾਰ ਬੈਠੇ ਹਾਂ, ਗੱਲ ਕੀਤੀ ਹੈ, ਪੰਜਾਬ ਬਾਰੇ ਕੰਸਰਨਡ ਹੈ, ਅਸੀਂ ਤਾਂ ਉਹ ਗੱਲ ਕਰਾਂਗੇ ਜੋ ਸਾਨੂੰ ਦਿਖੂਗਾ। ਅਰਵਿੰਦ ਕੇਜਰੀਵਾਲ ਦੀ ਸੀਰੀਅਸਨੈਸ ਕਿੱਥੇ ਸੀ? ਉਹ ਤਾਂ ਕਹਿੰਦਾ ਨਵਜੋਤ ਸਿੱਧੂ ਨੂੰ ਤੂੰ ਇਲੈਕਸ਼ਨ ਹੀ ਨਾ ਲੜ ਪੰਜਾਬ ਦੀ, ਤੂੰ ਮੇਰੇ ਲਈ ਕੈਂਪੇਨਿੰਗ ਕਰ ਦੇ।
ਨਹੀਂ, ਹੁਣ ਤੁਸੀਂ ਰਾਹੁਲ ਦੇ ਨੇੜੇ ਹੋ ਗਏ, ਇਸ ਕਰਕੇ ਰਾਹੁਲ ਵੱਡਾ ਹੋ ਗਿਆ ਜਾਂ ਰਾਹੁਲ ਅਜੇ ਵੀ ਪੱਪੂ ਹੈਗਾ?
ਮੈਂ ਬਿਲਕੁਲ ਵੀ ਕਿਸੇ ਦੇ ਨੇੜੇ ਕਰਨ ਦੇ ਕੋਈ ਗੱਲ ਨਹੀਂ ਕਰਦੀ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਹਾਂ, ਅਰਵਿੰਦ ਕੇਜਰੀਵਾਲ ਨੂੰ ਸਾਡੇ ਨਾਲ ਪ੍ਰੋਬਲਮ ਹੋ ਗਈ, ਉਹਨੂੰ ਲੱਗਿਆ ਨਵਜੋਤ ਸਿੱਧੂ ਨੂੰ ਕਹਿੰਦਾ ਇਲੈਕਸ਼ਨ ਹੀ ਨਾ ਲੜ, ਤੂੰ ਮੇਰੇ ਲਈ ਕੈਂਪੇਨਿੰਗ ਕਰ ਦੇ। ਸੀਐਮ ਫੇਸ ਕੋਈ ਹੈ ਹੀ ਨਹੀਂ ਸੀ, ਤੁਹਾਨੂੰ ਪਤਾ ਹੈ, ਨਹੀਂ ਤਾਂ ਮੈਂ ਉੱਧਰ ਜਾ ਰਹੀ ਸੀ।
ਸਿੱਧੂ ਸੀਐਮ ਫੇਸ ਚਾਹੀਦੇ ਸੀ?
ਬਿਲਕੁਲ ਵੀ ਨਹੀਂ, ਪਰ ਸਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਕੌਣ ਸੀਐਮ ਫੇਸ ਹੈ ਕੌਣ। ਅਸੀਂ ਸਿਰਫ ਪੰਜਾਬ ਲਈ ਕੰਸਰਨਡ ਹਾਂ। ਜੇ ਸਾਨੂੰ ਤੁਹਾਨੂੰ ਪਹਿਲਾਂ ਕਿਹਾ ਲੱਗਿਆ ਪੰਜਾਬ ਦਾ ਭਲਾ ਕਰ ਸਕਦੇ ਹਾਂ ਤਾਂ ਅਸੀਂ ਪੋਲਿਟਿਕਸ 'ਚ ਨਹੀਂ ਆ, ਨਹੀਂ ਤਾਂ ਅਸੀਂ ਪੋਲਿਟਿਕਸ ਤੋਂ ਬਾਹਰ ਬਹੁਤ ਖੁਸ਼ ਹਾਂ ਤੇ ਬਹੁਤ ਸੁਖੀ ਹਾਂ।
ਹੂੰ ਕੀ ਲੱਗ ਰਿਹਾ ਹੁਣ ਸਥਿਤੀ ਕੀ ਆ, ਮਾਝੇ ਦੀ ਸਥਿਤੀ ਕਿਵੇਂ ਦੇਖ ਰਹੇ ਹੋ ਤੁਸੀਂ?
ਮਾਝੇ ਦੀ ਤਾਂ ਕਾਂਗਰਸ ਦੀ ਸਵੀਪ ਹੈ, ਵੈਸੇ ਵੀ ਕਾਂਗਰਸ ਸਰਕਾਰ ਬਣਾਏਗੀ, ਬਹੱਤਰ ਸੀਟਾਂ ਦੇ ਅਰਾਊਂਡ ਕਾਂਗਰਸ ਲੈ ਕੇ ਜਾਏਗੀ।
ਮਾਲਵੇ 'ਚ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਕਾਫੀ ਜ਼ੋਰ ਆ, ਤੁਹਾਡੀ ਕੀ ਮਾਲਵੇ ਤੇ, ਕਿਉਂਕਿ ਤੁਸੀਂ ਮਾਲਵੇ ਨੂੰ ਵੀ ਬਿਲੋਂਗ ਕਰਦੇ ਹੋ, ਤੁਹਾਡੀ ਕੀ ਰਿਪੋਰਟ ਆ ਮਾਲਵੇ ਬਾਰੇ?
ਪੈਂਤੀ ਸੀਟਾਂ ਤੇ ਤਾਂ ਉਹ ਖੜੇ ਹੈ, ਪਰ ਪੈਂਤੀ ਸੀਟਾਂ ਨਾਲ ਸਰਕਾਰ ਨਹੀਂ ਬਣਦੀ, ਉਸ ਤੋਂ ਵੀ ਹੌਲੀ ਹੌਲੀ ਘਟ ਜਾਣਗੇ।
ਤੁਹਾਨੂੰ ਲੱਗਦਾ ਨਵਜੋਤ ਸਿੰਘ ਸਿੱਧੂ ਅਗਲੇ ਸੀਐਮ ਹੋਣੇ ਚਾਹੀਦੇ ਆ? ਨਵਜੋਤ ਸਿੰਘ ਸਿੱਧੂ ਨੂੰ ਸੀਐਮ ਪ੍ਰੋਜੈਕਟ ਕਰਨਾ ਚਾਹੀਦਾ ਕਾਂਗਰਸ ਵੱਲੋਂ?
ਹਜੇ ਬਿਲਕੁਲ ਵੀ ਨਹੀਂ, ਕਿਉਂਕਿ ਹਜੇ ਪਾਰਟੀ ਜਿਹਨੂੰ ਵੀ ਪ੍ਰੋਜੈਕਟ ਕਰੇ ਅਸੀਂ ਤਾਂ ਉਹਦੇ ਨਾਲ ਲੱਗ ਕੇ ਪੰਜਾਬ ਦੀ ਗੱਲ ਕਰਨੀ ਹੈ। ਕੋਈ ਖਾਸ ਕੁਰਸੀ ਤੇ ਬੈਠ ਕੇ ਕੰਮ ਨਹੀਂ ਕਰਦਾ। ਜਦੋਂ ਮੈਂ ਸੀਪੀਐਸ ਸੀ, ਬਾਕੀ ਸੀਪੀਐਸ ਤਾਂ ਕੰਮ ਨਹੀਂ ਕਰ ਰਹੇ ਸੀ, ਮੈਂ ਕਰ ਰਹੀ ਸੀ। ਸੋ ਕੋਈ ਵੀ ਜਿਹੜੇ ਵੀ ਜਗ੍ਹਾ ਤੇ ਹਜੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੀ ਜਿੰਨਾ ਉਹਨਾਂ ਨੂੰ ਰੋਲ ਮਿਲੇਗਾ ਉਸ ਹਿਸਾਬ ਨਾਲ ਪੰਜਾਬ ਲਈ ਕੰਮ ਕਰਨਗੇ।
ਡਿਪਟੀ ਸੀਐਮ ਹੋ ਸਕਦੇ ਨੇ? ਕਿਉਂਕਿ ਕੇਜਰੀਵਾਲ ਨੇ ਕਿਹਾ ਕਿ ਮੈਂ ਡਿਪਟੀ ਸੀਐਮ ਆਫਰ ਕੀਤਾ ਸੀ ਉਹਨਾਂ ਨੂੰ।
ਝੂਠ ਬੋਲੀ ਜਾਂਦਾ, ਉਹਨੇ ਤਾਂ ਪਹਿਲਾਂ ਹੀ ਕਿਹਾ ਸੀਗਾ ਕਿ ਮੈਂ ਮੇਰੇ ਵੱਲੋਂ ਕੁਝ ਨਹੀਂ ਸੀ। ਉਹ ਤਾਂ ਕਹਿੰਦਾ ਸੀ ਸਿੱਧੂ ਨੂੰ ਇਲੈਕਸ਼ਨ ਹੀ ਨਾ ਲੜ, ਮੈਡਮ ਨੂੰ ਕਿਹਾ ਸੀ ਡਿਪਟੀ ਸੀਐਮ ਬਣ ਜਾਓ, ਰੋਜ਼ ਕਿਉਂ ਬਦਲ ਰਿਹਾ? ਤੇ ਅਸੀਂ ਉਹਨੇ ਪਹਿਲਾਂ ਹੀ ਕਿਹਾ ਸੀਗਾ ਕਿ ਇਸ ਪਰਿਵਾਰ ਨੇ ਮੇਰੇ ਤੋਂ ਕੁਝ ਨਹੀਂ ਮੰਗਿਆ।
ਤੁਹਾਨੂੰ ਕਿਹਾ ਸੀ, ਤੁਹਾਨੂੰ ਕਿਹਾ ਸੀ?
ਮੈਂ ਤੁਹਾਨੂੰ ਫੇਰ ਕਿਹਾ ਵੀ ਇਸ ਪਰਿਵਾਰ ਨੇ ਫੇਰ ਕੁਝ ਨਹੀਂ ਮੰਗਿਆ। ਜੋ ਪਾਰਟੀ ਸਾਨੂੰ ਜਿੱਥੇ ਰੋਲ ਦੇਗੀ ਅਸੀਂ ਕੰਮ ਕਰਾਂਗੇ, ਬਸ।
ਨਹੀਂ, ਨਵਜੋਤ ਨੇ ਇੱਕ ਗੱਲ ਕਹੀ ਸੀ ਕਿ ਮੈਂ ਕੁਝ ਮੰਗਿਆ ਨਹੀਂ, ਪਰ ਮੇਰਾ ਰੋਲ ਡਿਫਾਈਨ ਕੀਤਾ ਜਾਵੇ। ਰੋਲ ਡਿਫਾਈਨ ਹੋਣ ਦਾ ਮਤਲਬ ਕੀ ਸੀਗਾ?
ਕਿਹੜਾ ਰੋਲ ਡਿਫਾਈਨ ਹੋਣਾ ਸੀ? ਕਿਉਂਕਿ ਪ੍ਰਚਾਰ ਲਈ ਤਾਂ ਉਹ ਕੈਂਪੇਨ ਕਮੇਟੀ ਦਾ ਬਣਾ ਰਹੇ ਸੀ ਉਹਨਾਂ ਨੂੰ ਕਿ ਕੈਂਪੇਨ ਕਰੋ।
ਐਬਸੋਲੂਟਲੀ, ਆਹੀ ਵੀ ਤੁਸੀਂ ਸਟੇਟ 'ਚ ਰਹੋਗੇ ਕਿ ਇਕੱਲੇ ਕੈਂਪੇਨ ਕਰੋਗੇ ਆਲ ਇੰਡੀਆ ਲਈ, ਕਿਉਂਕਿ ਮੋਦੀ ਲਈ ਵੀ ਕੈਂਪੇਨ ਕਰ ਰਹੇ ਸੀ, ਕੇਜਰੀਵਾਲ ਵੀ ਡਰ ਗਿਆ, ਉਹ ਵੀ ਕਹਿੰਦਾ ਕੈਂਪੇਨ ਕਰੋ। ਸੋ ਇਹਨਾਂ ਨੂੰ ਵੀ ਇਹੀ ਪੁੱਛਣਾ ਸੀ ਵੀ ਆਲ ਇੰਡੀਆ ਕੈਂਪੇਨ ਹੀ ਕਰਾਣੀ ਹੈ ਕਿ ਪੰਜਾਬ 'ਚ ਕੋਈ ਕੰਮ ਕਰਾਣਾ ਹੈ।
ਪਾਵਰ ਦਾ ਹਿੱਸਾ ਹੋਣਾ ਜ਼ਰੂਰੀ ਹੈ ਤੁਹਾਨੂੰ ਲੱਗਦਾ ਹੈਗਾ? ਕਿਉਂਕਿ ਸਿੱਧੂ ਨੇ ਕਿਹਾ ਸੀਗਾ ਕਿ ਸ਼ੋਅ ਪੀਸ ਬਣਾ ਕੇ।
ਐਬਸੋਲੂਟਲੀ, ਸਟੇਟ ਸਟੇਟ 'ਚ ਰਹਿਣਾ, ਜੇ ਸਟੇਟ ਦਾ ਭਲਾ ਕਰਨਾ ਹੈ ਤਾਂ ਲੋਕ ਸਭਾ ਛੱਡ ਕੇ ਸਟੇਟ ਦਾ ਹਿੱਸਾ ਹੋਣਾ ਬਹੁਤ ਜ਼ਰੂਰੀ ਹੈ।
ਮਜੀਠੀਆ ਸਾਹਿਬ ਦਾ ਕੀ ਹਾਲ ਅੱਜ ਕੱਲ?
ਮੈਨੂੰ ਨਹੀਂ ਪਤਾ, ਮੈਨੂੰ ਟਾਈਮ ਨਹੀਂ ਮਿਲਿਆ ਉਹਨਾਂ ਦਾ ਹਾਲਚਾਲ ਪੁੱਛਣ ਦਾ।
ਕਿਉਂਕਿ ਲਗਾਤਾਰ ਤੁਸੀਂ ਮਜੀਠੀਆ ਸਾਹਿਬ ਦੇ ਉੱਤੇ ਲਗਾਤਾਰ ਕਮੈਂਟ ਕਰਦੇ ਹੁੰਦੇ ਸੀ, ਅੱਜ ਕੱਲ ਹਲਕੇ 'ਚ ਕੀ ਹਾਲ ਆ ਉਹਨਾਂ ਦਾ?
ਅੱਜ ਅੱਜ ਦੇ ਸਮੇਂ 'ਚ ਮੈਨੂੰ ਨਹੀਂ ਪਤਾ ਕਿਉਂਕਿ ਮੇਰੇ ਕੋਲ ਟਾਈਮ ਹੀ ਨਹੀਂ। ਮੈਂ ਸਵੇਰੇ ਨੌਂ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਕੰਮ ਕਰ ਰਹੀ ਹਾਂ। ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਲੋਕ ਕਹਿੰਦੇ ਅੱਧੀ ਰਾਤ ਨੂੰ ਵੀ ਮੈਡਮ ਦਸ ਮਿੰਟ ਵੀ ਦੇ ਦਿਓ। ਅਸੀਂ ਦਸ ਦਸ ਮਿੰਟ ਲਈ ਤਰਸੇ ਹੋਏ ਹਾਂ। ਇਹੀ ਸ਼ੋਅ ਕਰਦੇ ਹਾਂ ਕਿ ਲੋਕ ਮੈਨੂੰ ਕਿੰਨਾ ਪਿਆਰ ਕਰਦੇ ਆ।
ਸੋ ਇਹ ਸਨ ਨਵਜੋਤ ਕੌਰ ਸਿੱਧੂ, ਜਿਹੜੇ ਕਹਿ ਰਹੇ ਨੇ ਕਿ ਲੋਕ ਉਹਨਾਂ ਨੂੰ ਪਿਆਰ ਕਰ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਅੰਮ੍ਰਿਤਸਰ।